Shambhu border ਤੇ ਕਿਸਾਨਾਂ ਨੇ ਆਪਣਾ ਟੈਂਕ ਲਿਆ ਕੇ ਖੜਾ ਕਰ ਦਿੱਤਾ ਹੈ।
ਇਹ ਗੁਰੂ ਨਾਨਕ ਪਾਤਸ਼ਾਹ ਦਾ ਸੰਗਤ ਦਾ ਟੈਂਕ ਹੈ।
ਮੂਹਰਲੇ ਪਾਸੇ ਤੁਸੀਂ ਵੇਖੋਗੇ ਸਟੀਲ ਦੀ ਚਾਦਰ ਲਾਈ ਹੋਈ ਹੈ ਔਰ ਅੰਦਰਲੇ ਪਾਸੇ ਇੱਥੋਂ ਦੀ ਡਰਾਈਵਰ ਜਿਹੜਾ ਉਹ ਬੈਠੂਗਾ, ਉਸ ਦੇ ਵੱਲੋਂ ਸਾਰਾ ਆਪਰੇਟ ਕੀਤਾ ਜਾਊਗਾ।
ਕੋਈ ਇਹ ਸਾਡਾ ਸ਼ੌਂਕ ਨਹੀਂ ਹੈਗਾ ਜੀ, ਇਹ ਅਸੀਂ ਮਜਬੂਰੀ ਵਾਸਤੇ ਤਿਆਰ ਕੀਤੀ ਹੈ। ਇਹ government ਦੀ ਅੱਖਾਂ ਖੋਲ੍ਹਣ ਵਾਸਤੇ ਤਿਆਰ ਕੀਤੀ ਹੈ।
ਗੱਡੀਆਂ ਵਾਲੇ ਸਾਧਨ ਦੇ ਉੱਤੇ ਨਜ਼ਰ ਰਹਿੰਦੀ ਹੈ, ਕਹਿੰਦੇ ਮਰਸੀਡੀਜ਼ ਕਿਵੇਂ ਲਿਆਂਦੇ ਨੇ, ਇਹ ਮਹਿੰਗੀਆਂ ਗੱਡੀਆਂ ਕਿਵੇਂ ਲਿਆਂਦੇ ਨੇ।
ਮੈਂ ਕਹਿੰਦਾ ਜੀ ਇਹਦੇ ਬਦਲੇ ਦੋ ਗੱਡੀਆਂ ਆ ਜਾਣਗੀਆਂ, ਜਿਹੜੀਆਂ ਨੂੰ ਇਹ ਵਧੀਆ ਕਹਿੰਦੇ ਨੇ, ਲਗਜ਼ਰੀ ਗੱਡੀਆਂ ਕਹਿੰਦੇ। ਇਹ ਇੱਕ ਵੇਚੀ, ਅਸੀਂ ਦੋ ਲਿਆਵਾਂਗੇ ਜੀ।
ਉਹਨਾਂ ਵੱਲੋਂ ਤਾਂ ਲੈਟਰ ਕੱਢ ਦਿੱਤਾ ਗਿਆ ਕਿ ਜੋ ਨੁਕਸਾਨ ਹੋਊਗਾ ਉਹਦੀ ਭਰਪਾਈ ਵੀ ਕਹਿੰਦੇ ਕਿਸਾਨਾਂ ਤੋਂ ਹੀ ਕੀਤੀ ਜਾਊਗੀ, ਜੋ ਕਰੂਗਾ ਤੋੜ ਭੰਨ।
ਮੈਂ ਕਹਿੰਦਾ ਜੀ ਆ ਜਿਓ, ਸਾਨੂੰ ਚੈੱਕ ਬੁੱਕਾਂ ਦੇ ਦਿਓ, ਅਸੀਂ ਭਰ ਕੇ ਦੇਵਾਂਗੇ ਚੈੱਕ ਬੁੱਕਾਂ।
Shambhu border ਤੇ ਕਿਸਾਨਾਂ ਨੇ ਆਪਣਾ ਟੈਂਕ ਲਿਆ ਕੇ ਖੜਾ ਕਰ ਦਿੱਤਾ ਹੈ। ਵੱਡੀ ਪੋਕਲੇਨ ਮੋਡੀਫਾਈ ਕਰਾ ਕੇ ਕਿਸਾਨ ਲੈ ਕੇ ਪਹੁੰਚੇ ਹੋਏ ਨੇ ਔਰ ਇਸ ਪੋਕਲੇਨ ਨੂੰ ਵੇਖ ਕੇ ਕਈ ਕਿਸਾਨਾਂ ਦੇ, ਕਈ ਨੌਜਵਾਨਾਂ ਦੇ ਮਨਾਂ ਦੇ ਅੰਦਰ ਹੌਸਲਾ ਆ ਗਿਆ। ਕਹਿੰਦੇ ਕੱਲ ਆਰਾਮ ਨਾਲ ਫਿਰ ਇੱਥੋਂ ਦਿੱਲੀ ਨੂੰ ਕੂਚ ਕੀਤਾ ਜਾਊਗਾ। ਬਾਈ ਹੁਣੀ ਸਾਡੇ ਨਾਲ ਮੌਜੂਦ ਨੇ। ਬਾਈ, ਫਿਰ ਆਪਣਾ ਟੈਂਕ ਲਿਆ ਕੇ ਖੜਾ ਕਰਤਾ ਹੈ?
ਨਹੀਂ ਜੀ, ਇਹ ਸਾਡਾ ਨਹੀਂ ਹੈ ਜੀ, ਇਹ ਗੁਰੂ ਨਾਨਕ ਪਾਤਸ਼ਾਹ ਦਾ ਸੰਗਤ ਦਾ ਟੈਂਕ ਹੈ ਜੀ। ਹਾਂਜੀ।
ਤਾਂ ਕਿਵੇਂ ਜ਼ਿਹਨ ਦੇ ਵਿੱਚ ਆਇਆ? ਕਿਉਂਕਿ ਤੇਰਾਂ ਤਰੀਕ ਨੂੰ ਆਪਾਂ ਵੇਖਿਆ ਕਿ ਬਹੁਤ ਅੱਥਰੂ ਗੈਸ ਦੇ ਗੋਲੇ ਦਾਗੇ, ਇੱਥੋਂ ਦੀ ਡਰੋਨ ਦੇ ਰਾਹੀਂ ਵੀ ਗੋਲੇ ਦਾਗੇ ਗਏ, ਤਾਂ ਮੋਡੀਫਾਈ ਕਰਵਾਉਣਾ ਕਿਵੇਂ ਸਾਰੀ ਵਿਉਂਤਬੰਦੀ ਸੋਚੀ?
ਇਹ ਵੀਰ ਜੀ ਮਜਬੂਰੀ ਬਣ ਗਈ ਸਾਡੀ ਤਿਆਰ ਕਰਨਾ, ਕੋਈ ਇਹ ਸਾਡਾ ਸ਼ੌਂਕ ਨਹੀਂ ਹੈਗਾ ਜੀ, ਇਹ ਅਸੀਂ ਮਜਬੂਰੀ ਵਾਸਤੇ ਤਿਆਰ ਕੀਤੀ ਹੈ। ਇਹ government ਦੀ ਅੱਖਾਂ ਖੋਲ੍ਹਣ ਵਾਸਤੇ ਤਿਆਰ ਕੀਤੀ ਹੈ ਜੀ। ਹਾਂਜੀ
ਅੱਛਾ ਬਾਈ ਜੀ, ਅੱਜ Punjab and Haryana high court ਦੇ ਵਿੱਚ ਸੁਣਵਾਈ ਵੀ ਹੋਈ ਹੈ, ਕਿਉਂਕਿ ਪਟੀਸ਼ਨ ਪਈ ਹੋਈ ਸੀ। Punjab and Haryana high court ਦੇ ਜੋ ਮਾਣਯੋਗ ਅਦਾਲਤ ਨੇ ਇਹ ਫੈਸਲਾ ਸੁਣਾਇਆ, ਕਹਿੰਦੇ ਕਿਸਾਨ ਦਿੱਲੀ ਆ ਜਾਣ, ਕੋਈ ਗੱਲ ਨਹੀਂ, protest ਕਰ ਸਕਦੇ ਨੇ, ਪਰ ਕਹਿੰਦੇ ਬੱਸਾਂ ਦੇ ਰਾਹੀਂ ਬੈਠ ਕੇ ਆ ਜਾਣ ਜਾਂ ਪਬਲਿਕ ਮੋਡ ਆਫ ਟਰਾਂਸਪੋਰਟੇਸ਼ਨ ਜਿਹੜੀ ਹੁੰਦੀ ਹੈ, ਕਹਿੰਦੇ ਉਹਦੇ ਵਿੱਚ ਬਹਿ ਕੇ ਆ ਜਾਓ, ਟਰੈਕਟਰ ਟਰਾਲੀਆਂ ਲੈ ਕੇ ਆਓ ਕਹਿੰਦੇ।
ਵੀਰ ਜੀ, ਮੈਂ ਥੋੜ੍ਹੀ ਜਿਹੀ ਇੱਕ ਗੱਲ ਕਰਨੀ ਚਾਹੂੰਗਾ, ਸ਼ਾਇਦ ਤੁਹਾਨੂੰ ਕੀ ਸਾਰਿਆਂ ਨੂੰ ਇਹ ਕੌੜੀ ਲੱਗੇ ਜੀ। ਇੰਡੀਆ ਦਾ ਸੁਪਰੀਮ ਕੋਰਟ, ਇਨਸਾਫ ਦਾ ਮੰਦਰ, ਜਿਹਦੇ ਵੀਹ ਕਿਲੋਮੀਟਰ ਦੇ ਦਾਇਰੇ 'ਚ ਚੁਰਾਸੀ ਦਾ ਕਤਲकांड ਹੋਇਆ ਹੋਵੇ, ਲੱਖਾਂ ਸਿੱਖ ਪਰਿਵਾਰ ਮਾਰੇ ਗਏ, ਅੱਜ ਤੱਕ ਸਾਨੂੰ ਉਹਨਾਂ ਦਾ ਇਨਸਾਫ ਨਹੀਂ ਮਿਲਿਆ। ਫਿਰ ਹਾਈ ਕੋਰਟ ਤੋਂ ਅਸੀਂ ਕੀ ਆਸ ਰੱਖੀਏ ਜੇ ਸੁਪਰੀਮ ਕੋਰਟ ਨਹੀਂ ਸਾਨੂੰ ਇਨਸਾਫ ਦੇ ਸਕਿਆ ਜੀ?
ਤਾਂ ਜਿਸ ਤਰੀਕੇ ਦੇ ਨਾਲ ਹੁਣ ਉਧਰੋਂ ਵੀ, ਕਿਉਂਕਿ ਜਿਵੇਂ ਹੀ ਇਹ ਪੋਕਲੇਨ ਪਹੁੰਚੀ ਹੈ, ਉਹ ਵੀ ਹਲਚਲ ਦੇ ਵਿੱਚ ਆ ਗਏ, ਉਹਨਾਂ ਨੇ ਵੀ ਤਿਆਰੀਆਂ ਕਰ ਲਈਆਂ, ਅੱਥਰੂ ਗੈਸ ਦੇ ਗੋਲੇ ਉਹਨਾਂ ਨੇ ਪਾ ਲਏ ਹੋਣਗੇ, ਉਹਨਾਂ ਨੂੰ ਇੱਦਾਂ ਨਾ ਲੱਗਿਆ ਹੋਵੇ ਕਿ ਅੱਜ ਹੀ ਕਿਤੇ ਇਹ ਕ੍ਰਾਸ ਨਾ ਕਰ ਸਕਣ। ਤਾਂ ਕੱਲ੍ਹ ਨੂੰ ਜਿਹੋ ਜਿਹਾ ਮਾਹੌਲ ਬਣੂਗਾ, ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਨੇ, ਕੀ ਲੱਗਦਾ ਕਿ ਕੁਛ ਸ਼ਾਂਤਮਈ ਤਰੀਕੇ ਨਾਲ ਵੀ ਚੀਜ਼ ਹੋ ਸਕਦੀ ਹੈ?
ਬਿਲਕੁਲ, ਅਸੀਂ ਰਿਕੁਐਸਟ ਕਰਦੇ ਹਾਂ government ਨੂੰ ਕਰਦੇ ਹਾਂ ਜੀ, ਉਹ ਜਿਹੜੇ ਸਾਡੇ ਤੋਂ ਪਰਲੇ ਪਾਸੇ ਖੜੇ ਨੇ ਉਹ ਸਾਡੇ ਦੁਸ਼ਮਣ ਨਹੀਂ, ਉਹ ਵੀ ਕਿਸੇ ਦੇ ਮਾਂ ਪਿਓ ਨੇ, ਕਿਸੇ ਮਾਂ ਬਾਪ ਦੇ ਬੱਚੇ ਨੇ। ਅਸੀਂ ਉਹਨਾਂ ਨੂੰ ਮਾਰਨ ਜਾਣਾ? ਬਿਲਕੁਲ ਨਹੀਂ ਜਾਣਾ ਜੀ। ਅਸੀਂ ਉਹ ਵੀ ਸਾਡੇ ਭਰਾ ਨੇ ਜੀ, ਸਾਡੇ ਪਰਿਵਾਰਾਂ ਚੋਂ ਨੇ, ਉਹਨਾਂ ਨੂੰ government ਮਜਬੂਰ ਕਰ ਰਹੀ ਹੈ ਜੀ। ਹਾਂਜੀ, ਸਾਨੂੰ ਸ਼ਾਂਤੀਪੂਰਵਕ ਜਾਣ ਦਿੱਤਾ ਜਾਵੇ, ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਜੀ।
ਇੰਤਜ਼ਾਰ ਗਿਆਰਾਂ ਵਜੇ ਤੱਕ ਦਾ ਹੀ ਕੀਤਾ ਜਾਊਗਾ?
ਉਹ ਜੋ ਮਤਲਬ ਜਥੇਬੰਦੀਆਂ ਦਾ ਹੁਕਮ ਹੋਊਗਾ ਜੀ। ਹਾਂਜੀ ਹਾਂਜੀ।
ਤੇ ਬਾਈ ਜੀ, ਜੇ ਇਹਦੀ ਗੱਲ ਕਰੀਏ ਤਾਂ ਅੰਦਰੋਂ ਸਿਸਟਮ ਕਿਵੇਂ ਚੱਲੂਗਾ, ਕਿਉਂਕਿ ਸਾਰੇ ਪਾਸੋਂ ਤਾਂ ਕਵਰਡ ਹੈਗੀ ਹੈ, ਤਾਂ ਹਾਲਾਂਕਿ ਕੁਝ ਇਹਦੇ ਵਿੱਚ ਥਾਂ ਰੱਖੀ ਹੋਈ ਹੈ ਦੇਖਣ ਵਾਸਤੇ, ਤਾਂ ਸਪੈਸੀਫਿਕ ਇਹਨੂੰ ਤੁਸੀਂ ਟੈਸਟ ਕਰਕੇ ਲੈ ਕੇ ਆਏ ਹੋ?
ਇਹ ਤਾਂ ਬਿਲਕੁਲ ਸਾਰਾ ਕੁਝ ਚੈੱਕ ਕਰਕੇ ਜੀ, ਇਹਨੂੰ ਰੈਡੀ ਕਰਕੇ, ਉਹ ਤੋਂ ਬਾਅਦ ਟਰਾਇਲ ਕਰਕੇ ਫਿਰ ਲੈ ਕੇ ਆਏ ਹਾਂ ਜੀ।
ਹਾਂਜੀ,
ਕਿਉਂਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਪੋਕਲੇਨ ਬਾਰੇ ਨਹੀਂ ਪਤਾ, ਪੋਕਲੇਨ ਦਾ ਕੰਮ ਕੀ ਹੁੰਦਾ ਹੈ, ਕਿਉਂਕਿ ਹੁਣ ਦੇਖਿਆ ਜਿਵੇਂ ਤੁਸੀਂ ਪਹੁੰਚੇ ਹੋ, ਨੈਟ ਦੇ ਉੱਤੇ ਇਹ ਵੀ ਸ਼ੁਰੂ ਹੋ ਗਿਆ ਕਿ ਕਿਸਾਨ ਕਹਿੰਦੇ ਬੜੇ ਭਾਰੀ ਵਾਹਨ ਲੈ ਕੇ ਆ ਗਏ। ਮਾੜਾ ਜਿਹਾ ਦੱਸ ਦਿਓ ਪੋਕਲੇਨ ਕਿਹਦੇ ਕਿਹਦੇ ਕੰਮ ਆਉਂਦੀ ਹੈ?
ਮੈਂ ਤੁਹਾਨੂੰ ਨਹੀਂ ਦੱਸਣਾ ਚਾਹੁੰਦਾ ਜੀ, ਮੈਂ ਸਾਰੇ ਹਿੰਦੁਸਤਾਨ ਨੂੰ ਦੱਸਣਾ ਚਾਹੁੰਦਾ ਜੀ। ਜਿਹੜੇ ਸਭ ਤੋਂ ਵੱਡੇ ਸੰਦ ਨੇ ਉਹ ਜ਼ਿਮੀਂਦਾਰਾਂ ਕੋਲੇ ਨੇ। ਕੀ ਨੇ? ਕੰਬਾਈਨ। ਕੰਬਾਈਨ ਤੋਂ ਬੜੀ ਤੁਸੀਂ ਮੈਨੂੰ ਕੋਈ ਮਸ਼ੀਨਰੀ ਦਿਖਾ ਦਿਓ, ਉਹ ਵੀ ਸਾਡੇ ਕੋਲ ਹੈਗੀ ਹੈ ਜੀ। ਇਹ ਫੋਕਲੈਨ ਹੈ, ਇਹ ਵੀ ਸਾਡੇ ਕੋਲ ਹੈ। ਇਹ ਨਾ ਸੋਚਣਾ ਚਾਹੀਦਾ ਜਿਹੜਾ ਇੰਡੀਆ 'ਚ ਸਭ ਤੋਂ ਵੱਡੇ ਸਾਧਨ ਨੇ ਉਹ ਤਾਂ ਜ਼ਿਮੀਂਦਾਰਾਂ ਕੋਲ ਨੇ ਜੀ। ਠੀਕ ਹੈ, ਤੁਸੀਂ ਗੋਲੀ ਮਾਰ ਸਕਦੇ ਹੋ, ਕਿੰਨੇ ਕੁ ਦੇ ਮਾਰੋਗੇ ਜੀ?
ਹਾਲਾਂਕਿ ਗੱਡੀਆਂ ਵਾਲੇ ਸਾਧਨ ਦੇ ਉੱਤੇ ਨਜ਼ਰ ਰਹਿੰਦੀ ਹੈ, ਕਹਿੰਦੇ ਮਰਸੀਡੀਜ਼ ਕਿਵੇਂ ਲਿਆਉਂਦੇ ਨੇ ਇਹ, ਮਹਿੰਗੀਆਂ ਗੱਡੀਆਂ ਕਿਵੇਂ ਲਿਆਉਂਦੇ ਨੇ, ਇਹ ਨਹੀਂ ਪਤਾ ਇਹ ਤਾਂ ਪੋਕਲੇਨ ਵੀ ਲਿਆਉਂਦੇ।
ਹਾਂਜੀ, ਮੈਂ ਕਹਿੰਦਾ ਜੀ ਇਹਦੇ ਬਦਲੇ ਦੋ ਗੱਡੀਆਂ ਆ ਜਾਣਗੀਆਂ, ਜਿਹੜੀਆਂ ਇਹ ਵਧੀਆ ਕਹਿੰਦੇ ਨੇ, ਲਗਜ਼ਰੀ ਗੱਡੀਆਂ ਕਹਿੰਦੇ। ਇਹ ਇੱਕ ਵੇਚੀ, ਅਸੀਂ ਦੋ ਲਿਆਵਾਂਗੇ ਜੀ। ਹਾਂਜੀ, ਮਰਸੀਡੀਜ਼ ਦੇ ਬਰਾਬਰ ਹੈ ਜੀ, ਬਿਲਕੁਲ।
ਮਰਸੀਡੀਜ਼ ਦੇ ਬਰਾਬਰ ਹੋਊਗੀ ਇਹ।
ਹਾਂਜੀ
ਤੇ ਦੂਜੇ ਪਾਸੇ ਜੇਸੀਬੀ ਵੀ ਲਿਆ ਕੇ ਖੜੀ ਕਰਤੀ ਬਈ।
ਬਾਈ ਜੀ, ਮਰਸੀਡੀਜ਼ ਨੇ ਕੀ ਕਰਨਾ ਜੀ? ਅੱਜ ਮਰਸੀਡੀਜ਼ ਹੈ ਜੋ ਫੋਰਚੂਨਰ ਹੈ, ਕੋਈ ਵੀ ਵਹੀਕਲ ਹੈ, ਉਹ ਨੈਗੇਟਿਵ ਮਨੀ ਹੈ। ਉਹ ਜਿੱਦਣ ਤੋਂ ਆ ਗਈ ਤੁਹਾਡੇ ਘਰੇ ਖੜ ਗਈ, ਉਹਦਾ ਰੇਟ ਘਟਣ ਨੂੰ ਹੈ। ਇਹ ਜਿੱਦਣ ਤੋਂ ਸਾਡੇ ਘਰੇ ਆ ਗਈ ਸਾਨੂੰ ਰੋਟੀ ਦੇ ਰਹੀ ਹੈ ਖਾਣ ਨੂੰ। ਠੀਕ ਹੈ, ਇਹਦੇ ਨਾਲ ਘੱਟੋ ਘੱਟ ਵੀਹ ਬੰਦਿਆਂ ਨੂੰ ਰੁਜ਼ਗਾਰ ਮਿਲ ਰਿਹਾ ਜੀ। ਠੀਕ ਹੈ, ਅੱਠ ਘੰਟੇ ਦੀ ਸ਼ਿਫਟ 'ਚ ਦੂਜਾ ਡਰਾਈਵਰ, ਉਹ ਤੋਂ ਬਾਅਦ ਦੂਜਾ ਡਰਾਈਵਰ, ਅਸੀਂ ਸ਼ਿਫਟਾਂ 'ਚ ਡਰਾਈਵਰ ਰੱਖੇ ਆ, ਲੋਕਾਂ ਨੂੰ ਰੁਜ਼ਗਾਰ ਦੇ ਰਹੇ ਹਾਂ ਜੀ। ਠੀਕ ਹੈ ਜੀ, ਇਹ ਤਾਂ ਲੋਕਾਂ ਨੂੰ ਕੰਮ ਦੇ ਰਹੀ ਹੈ, ਰੋਟੀ ਦੇ ਰਹੀ ਹੈ ਜੀ। ਮਰਸੀਡੀਜ਼ ਨੇ ਕਿਹੜਾ ਸਾਨੂੰ ਖਾਣ ਨੂੰ ਦੇਣਾ ਜੀ?
ਅੱਛਾ, ਅਦਾਲਤ ਨੇ ਇਹ ਵੀ ਇੱਕ ਗੱਲ ਕਹੀ ਹੈ ਪੰਜਾਬ ਸਰਕਾਰ ਨੂੰ, ਕਹਿੰਦੇ ਧਿਆਨ ਦਿੱਤਾ ਜਾਵੇ ਕਿ ਬਾਰਡਰਾਂ ਦੇ ਉੱਤੇ ਇਕੱਠ ਨਾ ਹੋਵੇ, ਬੰਦੇ ਉੱਥੇ ਵੱਧ ਤੋਂ ਵੱਧ ਨਾ ਪਹੁੰਚ ਸਕਣ। ਤਾਂ ਕੀ ਲੱਗਦਾ ਹੈ ਕਿ ਕਾਲ ਕੱਲ੍ਹ ਦੀ ਦਿੱਤੀ ਹੋਈ ਹੈ, ਇਕੱਠ ਨਾ ਹੋਵੇ, ਤਾਂ ਉਸ ਨੂੰ ਲੈ ਕੇ ਹੁਣ police ਨੇ ਵੀ ਰੋਕਣਾ ਹੈ, ਤਾਂ ਕਿਵੇਂ ਇੱਥੇ ਕਿਸਾਨ ਫਿਰ ਪਹੁੰਚਣ?
ਮੈਨੂੰ ਥੋੜ੍ਹੀ ਜਿਹੀ ਇੱਕ ਗੱਲ ਦੱਸੋ ਜੀ, ਇਹ ਜਿਹੜੇ ਹਾਈ ਕੋਰਟ ਹੈ ਜਾਂ ਸੁਪਰੀਮ ਕੋਰਟ ਹੈ, ਕੋਈ ਵੀ ਹੈ, ਇਹ ਲੋਕਾਂ ਪਰ ਕਿਉਂ ਲਾਗੂ ਹੁੰਦਾ, ਸਰਕਾਰਾਂ ਪਰ ਕਿਉਂ ਲਾਗੂ ਹੁੰਦਾ? ਇਹ ਹੁਣ ਜਿਹੜਾ ਰਾਹ ਰੋਕਿਆ, ਜ਼ਿਮੀਂਦਾਰਾਂ ਦਾ ਨਹੀਂ ਰੋਕਿਆ ਜੀ, ਇਹ ਤਾਂ ਸਰ haryana government ਨੇ ਰੋਕਿਆ। ਕਿਉਂ ਨਹੀਂ ਉਹ ਤਤਕਾਲ ਮੀਟਿੰਗ ਕਰਕੇ ਜਾਂ ਆਪਣੇ ਕੋਰਟ ਬਿਠਾ ਕੇ ਕਿਉਂ ਨਹੀਂ haryana ਸਰਕਾਰ ਤੇ government ਤੇ ਐਕਸ਼ਨ ਲਿਆ ਗਿਆ ਜੀ? ਉਦੋਂ ਕੋਰਟ ਕਿੱਥੇ ਗਈ ਹੈ ਜੀ?
ਹਾਲਾਂਕਿ ਉਹਨਾਂ ਵੱਲੋਂ ਤਾਂ ਲੈਟਰ ਕੱਢ ਦਿੱਤਾ ਗਿਆ ਕਿ ਜੋ ਨੁਕਸਾਨ ਹੋਊਗਾ ਉਹਦੀ ਭਰਪਾਈ ਵੀ ਕਹਿੰਦੇ ਕਿਸਾਨਾਂ ਤੋਂ ਹੀ ਕੀਤੀ ਜਾਊਗੀ, ਜੋ ਕਰੂਗਾ ਤੋੜ ਭੰਨ,
ਮੈਂ ਕਹਿੰਦਾ ਜੀ ਆ ਜਿਓ, ਸਾਨੂੰ ਚੈੱਕ ਬੁੱਕਾਂ ਦੇ ਦਿਓ, ਅਸੀਂ ਭਰ ਕੇ ਦੇਵਾਂਗੇ ਚੈੱਕ ਬੁੱਕਾਂ ਤੁਹਾਨੂੰ, ਕਰਾਂਗੇ ਤੁਹਾਡਾ ਨੁਕਸਾਨ ਪੂਰਾ ਅਸੀਂ ਜੀ। ਠੀਕ ਹੈ, ਕੋਈ ਪਰਵਾਹ ਨਹੀਂ ਜੀ।
ਕੋਈ ਪਰਵਾਹ ਨਹੀਂ।
ਬਾਈ ਜੀ, ਇੱਕ ਛੋਟੀ ਜਿਹੀ ਗੱਲ ਮੈਂ ਹੋਰ ਕਹਿਣਾ ਚਾਹੂੰਗਾ, ਇਹ ਵੀ ਸ਼ਾਇਦ ਬਹੁਤਿਆਂ ਨੂੰ ਕੌੜੀ ਲੱਗੇ। ਜਿਹੜਾ ਬੰਦਾ ਪੰਜਾਬ 'ਚ ਜੰਮ ਗਿਆ ਪਲੱਸ ਸਿੱਖਾਂ ਦੇ ਘਰ ਤੋਂ ਜੰਮ ਗਿਆ, ਉਹ ਪਹਿਲੇ ਦਿਨ ਤੋਂ ਹੀ ਆਪਣੀ ਤਿਆਰੀ 'ਚ ਹੈ ਜੀ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾਂ ਨੇ ਜੀ।
ਬਾਈ ਜੀ ਗੱਲਬਾਤ ਦੇ ਲਈ। ਤਾਂ ਬਾਈ ਹੁਣੀ ਖਾਸ ਤੌਰ ਦੇ ਉੱਤੇ ਪੋਕਲੇਨ ਲੈ ਕੇ ਪਹੁੰਚ ਚੁੱਕੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖੋਗੇ ਤਾਂ ਹਾਂ, ਪੋਕਲੇਨ ਜਿਹੜੀ ਹੈ ਉਹ ਤਿਆਰ ਬਰ ਤਿਆਰ ਕਰਵਾ ਕੇ, ਮੋਡੀਫਾਈ ਕਰਵਾ ਕੇ ਬਾਈ ਹੋਣੀ ਲੈ ਕੇ ਪਹੁੰਚੇ ਨੇ। ਤਾਂ ਇਹ ਪੂਰੀ ਪੋਕਲੇਨ ਹੈ। ਤਾਂ ਮੂਰਲੇ ਪਾਸੇ ਤੁਸੀਂ ਵੇਖੋਗੇ ਸਟੀਲ ਦੀ ਚਾਦਰ ਲਾਈ ਹੋਈ ਹੈ ਔਰ ਅੰਦਰਲੇ ਪਾਸੇ ਇੱਥੋਂ ਦੀ ਡਰਾਈਵਰ ਜਿਹੜਾ ਉਹ ਬੈਠੂਗਾ, ਉਸ ਦੇ ਵੱਲੋਂ ਸਾਰਾ ਆਪਰੇਟ ਕੀਤਾ ਜਾਊਗਾ। ਤਾਂ ਹੈਵੀ ਜਿਹੜੇ ਕੰਮ ਹੁੰਦੇ ਨੇ ਉਹਨਾਂ ਵਾਸਤੇ ਇਹ ਪੋਕਲੇਨ ਇਸਤੇਮਾਲ ਕੀਤੀ ਜਾਂਦੀ ਹੈ। ਪਰ ਕਿਸਾਨ ਕਹਿੰਦੇ ਇਹ ਸੰਦ ਸਾਡੇ ਗਹਿਣੇ ਨੇ, ਅਸੀਂ ਮਹਿੰਗੀਆਂ ਗੱਡੀਆਂ ਦੇ ਉੱਤੇ ਇਨਵੈਸਟ ਨਹੀਂ ਕਰਦੇ, ਅਸੀਂ ਤਾਂ ਇਹਨਾਂ ਸੰਦਾਂ ਦੇ ਉੱਤੇ ਹੀ ਇਨਵੈਸਟ ਕਰਦੇ ਹਾਂ। ਤਾਂ ਆਹ ਸੰਦ ਲੈ ਕੇ ਕਿਸਾਨ ਪਹੁੰਚ ਚੁੱਕੇ ਨੇ, ਕਿਉਂਕਿ ਪਹਿਲੇ ਦਿਨ ਅਸੀਂ ਤਸਵੀਰਾਂ ਵੇਖੀਆਂ ਸੀ, ਅਥਰੂ ਗੈਸ ਦੇ ਗੋਲੇ ਦਾਗੇ ਗਏ ਸੀ, ਕਿਸਾਨ ਟਰੈਕਟਰਾਂ ਤੇ ਸੀ। ਹਾਲਾਂਕਿ ਟਰੈਕਟਰਾਂ ਦੇ ਨਾਲ ਪਿਛਲੀ ਵਾਰ ਤਾਂ ਸਿੰਘੂ ਪਹੁੰਚ ਗਏ ਸੀ, ਪਰ ਇਸ ਵਾਰ ਸਿੱਧੇ ਤੌਰ ਦੇ ਉੱਤੇ ਅਥਰੂ ਗੈਸ ਦੇ ਗੋਲੇ ਮਾਰੇ ਜਾਂਦੇ ਨੇ ਤਾਂ ਕਿਸਾਨਾਂ ਨੂੰ ਦਿੱਕਤ ਆਈ, ਤਾਂ ਉਸੇ ਦਾ ਹੀ ਹੱਲ ਇਹਨਾਂ ਨੇ ਆਹ ਕੱਢਿਆ, ਇੱਥੇ ਮੋਡੀਫਾਈ ਕਰਵਾ ਕੇ ਇਹ ਪੋਕਲੇਨ ਲਿਆਏ ਨੇ, ਪੋਕਲੇਨ ਲਿਆਈ ਹੈ ਹੁਣ ਇਹ। ਔਰ ਦੂਸਰੇ ਪਾਸੇ ਜੇਸੀਬੀ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਉਹ ਵੀ ਤਿਆਰ ਕਰ ਲਿੱਤੀ ਹੈ। ਤਾਂ ਪੂਰੀ ਤੁਸੀਂ ਆਹ ਦਿੱਖ ਦੇਖੋਗੇ, ਪੂਰੀ ਤਸਵੀਰ ਦੇਖੋਗੇ, ਤਾਂ ਦੂਸਰੇ ਪਾਸੇ ਵੀ ਤੁਹਾਨੂੰ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੀ ਬਾਪੂ, ਕੀ ਕਹਿਣਾ ਦੱਸੋ?
ਤੁਸੀਂ ਪੁੱਛੋ, ਮੈਂ ਦੱਸਾਂ।
ਹੈਂ,
ਤੁਸੀਂ ਸਵਾਲ ਕਰੋ, ਮੈਂ ਦੱਸਾਂ ਤੁਹਾਨੂੰ।
ਕੀ ਦੱਸੋ, ਕੀ ਕਹੋਗੇ, ਆਹ ਪੋਕਲੇਨ ਲਿਆਏ ਕਿ ਹੁਣ ਕਿਸਾਨ?
ਦੇਖੋ ਜੀ, ਕਿਸਾਨ ਹੁਣ ਕੋ- ਆਪ- ਮਰਨ ਦਾ ਤੇ ਆ ਗਿਆ, ਜੋ ਹੋਊਗਾ ਇਹ ਕਿਸਾਨ ਝੱਲੂਗਾ। ਇਹ ਮੋਦੀ ਇੰਨੇ ਚਿਰ ਦਾ ਬੈਠਾ ਪਿਆ, ਕਿਸਾਨਾਂ ਤੇ ਤਸ਼ੱਦਦ ਕਰਦਾ, ਪੁੱਤਾਂ ਵਾਂਗੂ ਪਾਲੀ ਫਸਲ ਇਹਦੀ ਛੱਡ ਕੇ ਤੇ ਕਿਸਾਨ ਕਿਹੜੇ ਰਾਹ ਤੋਰਦਾ ਨੇ, ਕਿ ਕੀ ਖਾਊਗਾ, ਕੀ ਕਰੂਗਾ? ਡਾਟੇ ਅੱਗੇ ਮਾਰਿਆ, ਇਹਨੂੰ ਹੋਰ ਮਾਰਨ ਡਿਆ, ਇਹਨੂੰ ਕੱਲ੍ਹ ਨੂੰ ਕੀ ਹੋਊਗਾ? ਇਹ ਕੀ ਆ ਵੀ ਇਹ ਰਾਜ ਕਰੂਗਾ? ਇਹ ਉਹਨਾਂ ਨੂੰ ਸਾਹਮਣੇ ਨੇ ਕਿੱਥੇ ਜਾ ਕੇ ਮਾਰ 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 ਇਹ ਹੁਣ ਆਪਣੀ ਮਰਨ ਦੀ ਤਿਆਰੀ ਕਰੇ।
ਠੀਕ ਹੈ ਜੀ। ਤਾਂ ਪੋਕਲੇਨ ਲੈ ਕੇ ਪਹੁੰਚੇ ਹਾਂ, ਤੁਸੀਂ ਆਹ ਤਸਵੀਰ ਵੇਖ ਸਕਦੇ ਹੋ। ਤਾਂ ਇਹ ਪੂਰੀ ਤਿਆਰੀ ਜਿਹੜੀ ਹੈ ਪੋਕਲੇਨ ਦੀ ਇਸ ਵੇਲੇ ਕਿਸਾਨਾਂ ਦੇ ਵੱਲੋਂ ਕਰ ਲਿੱਤੀ ਗਈ ਹੈ, ਔਰ ਦੂਸਰੇ ਪਾਸੇ haryana police ਦੇ ਵੱਲੋਂ ਵੀ ਜੋ ਤਿਆਰੀ ਹੈ ਉਹ ਕੀਤੀ ਗਈ ਹੈ। ਤਾਂ ਨਵਦੀਪ ਦੇ ਬਾਪੂ ਹੁਣੀ ਵੀ ਇੱਥੇ ਪਹੁੰਚੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਹ ਤੁਸੀਂ ਤਸਵੀਰ ਵੇਖੋਗੇ ਪੋਕਲੇਨ ਦੀ। ਤਾਂ ਪੋਕਲੇਨ ਨੂੰ ਤਿਆਰ ਬਰ ਤਿਆਰ ਕਰਵਾ ਕੇ ਇੱਥੇ ਪਹੁੰਚੇ ਨੇ ਨਵਦੀਪ ਦੇ ਬਾਪੂ ਹੁਣੀ, ਇੱਥੇ ਨੇ, ਗੱਲਬਾਤ ਕਰਦੇ ਹਾਂ। ਤਾਂ ਜਿਵੇਂ ਕਿਹਾ ਸੀ ਕਿ ਇੰਤਜ਼ਾਰ ਇੱਕੀ ਤਰੀਕ ਤੱਕ ਕੀਤਾ ਜਾਊਗਾ, ਤਾਂ ਉਸੇ ਤਰੀਕੇ ਨਾਲ ਫਿਰ ਅੱਜ ਤਿਆਰੀਆਂ ਤੁਸੀਂ ਪੂਰੀਆਂ ਕਰਕੇ ਪਹੁੰਚ ਗਏ ਹੋ?
नहीं नहीं, ऐसी तैयारियां नहीं, कोई हमारी कोई वो नहीं है। तैयारी किस चीज़ की है? तो अपन ये मैदान साफ करना, ये ਪੱਧਰ ਕਰਨਾ ਮ, ਸਾ- ਸਾਰਾ ਬੈਠਣੇ ਵਾਸਤਾ। ਇਸ ਕਰਕੇ ਮਸ਼ੀਨਾਂ ਮੰਗਾਈ ਮਾਰੇ ਵਾ, ਕਸੀਆਂ ਗੱਲ ਨਹੀਂ ਹੁੰਦਾ, ਇਹ ਮਸ਼ੀਨਾਂ ਗੱਲ ਹੀ ਕਰਾਂਗੇ ਇਹਨੂੰ।
ਮੋਡੀਫਾਈ ਤਰੀਕੇ ਨਾਲ ਕਰੋ।
ਟੀ ਮਟੋੜ ਸਾਰਾ ਸਿੱਧਾ ਕਰਨਾ ਹੈ। तो ਜਥੇਬੰਦੀਆਂ ਦਾ ਕੋਈ ਆਰਡਰ ਆਵੇਗਾ, ਫਿਰ ਦੇਖਾਂਗੇ ਉਸ ਤੋਂ ਬਾਅਦ ਹੀ ਵੀ। ਤੁਹਾਰੀ तो जैसी ਤਿਆਰੀ ਪਹਿਲਾਂ ਦੀ, ਅੱਜ ਵੀ ਵੈਸੀ ਤਿਆਰੀ ਹੈ।
ਇਧਰਲੇ ਪਾਸੇ ਨੂੰ ਕਾਫੀ ਬੈਰੀਕੇਡ ਲਾਏ ਹੋਏ ਨੇ, ਤਾਂ ਇਹ ਵੀ ਪੱਧਰਲੇ ਇਹ ਵੀ ਪੱਧਰ ਕਰ ਦੋਗੇ?
ਹਾਂ, ਇਹ ਤਾਂ ਆਪਾਂ ਇਸ ਤਰ੍ਹਾਂ ਬਿਨਾਂ ਮਸ਼ੀਨ ਤੇ ਹੀ ਕਰਦੇ ਹਾਂ, ਕੋਈ ਦਿੱਕਤ ਨਹੀਂ, ਬਿਨਾਂ ਮਸ਼ੀਨ ਤੇ ਕਰਦੇ ਹਾਂ।
ਠੀਕ ਹੈ। ਕੱਲ ਦੀ ਉਡੀਕ ਇੱਕੀ ਤਰੀਕ ਦੀ ਔਰ ਗਿਆਰਾਂ ਵਜੇ ਦੀ ਰਹੂਗੀ।
ਦੇਖੋ, ਸੰਗਤ ਦੇ ਹੱਥ 'ਚ ਹੈ। ਜੋ ਸੰਗਤ ਜ਼ਿਆਦਾ ਆਵੇਗੀ, ਆਪਾਂ ਇੱਧਰ ਨੂੰ ਚੱਲ ਦੇਂਗੇ, ਨਹੀਂ ਆਪਾਂ ਬੈਠੇ ਹੀ ਹਾਂ। ਜਦ ਸੰਗਤ ਦਾ ਹੁਕਮ ਹੋਵੇਗਾ ਵੀ ਚਲੋ ਜੀ ਆਪਾਂ ਥਾਰੀ ਗੈਲ ਆ, ਅੱਗਾ ਅੱਗਾ ਹਮ ਹੋ ਜਾਂਗੇ, ਪਿੱਛੇ ਪਿੱਛੇ ਸੰਗਤ ਆ ਜਾਏਗੀ, ਕੋਈ ਦਿੱਕਤ ਨਹੀਂ ਹੈ।
ਤਾਂ ਕਹਿੰਦੇ ਅੱਗੇ ਅੱਗੇ ਸੰਗਤ ਹੋਊਗੀ, ਪਿੱਛੇ ਪਿੱਛੇ ਅਸੀਂ ਆ ਜਾਂਗੇ, ਜੋ ਸੰਗਤ ਦਾ ਫੈਸਲਾ ਹੋਊਗਾ ਉਸੇ ਦੇ ਹਿਸਾਬ ਨਾਲ ਇਹ ਕੰਮ ਕੀਤਾ ਜਾਊਗਾ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਪੋਕਲੇਨ ਲੈ ਕੇ ਕਿਸਾਨ shambhu border ਦੇ ਉੱਤੇ ਪਹੁੰਚ ਗਏ ਨੇ। ਔਰ ਦੂਸਰੇ ਪਾਸੇ ਜੇ ਗੱਲ ਕਰੀਏ haryana police ਦੀ, ਤਾਂ haryana police ਨੇ ਵੀ ਉੱਥੇ ਤਿਆਰੀਆਂ ਸ਼ੁਰੂ ਕਰ ਲਿੱਤੀਆਂ। ਤਾਂ ਪੋਕਲੇਨ ਜਿਹੜੇ ਨੇ ਉਹ ਕਿਸਾਨ ਲੈ ਕੇ ਤਾਂ ਦੂਸਰੇ ਪਾਸੇ haryana police ਵੀ ਨਾਲ ਹੀ ਹਰਕਤ ਦੇ ਵਿੱਚ ਆ ਗਈ। ਜਿਵੇਂ ਹੀ ਪੋਕਲੇਨ ਦੇਖੀ, ਜਿਵੇਂ ਹੀ ਪੋਕਲੇਨ ਨਜ਼ਰ ਪੈਂਦੀ ਹੈ haryana police ਦੀ, ਕਿਉਂਕਿ ਇੱਥੇ ਹਲਚਲ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ, ਬਹੁਤ ਇੱਥੇ ਨੌਜਵਾਨ ਜਿਹੜਾ ਹੈ ਉਹ ਉਤਸ਼ਾਹ ਦੇ ਵਿੱਚ ਆ ਗਿਆ ਸੀ। ਤਾਂ ਜਿਵੇਂ ਹੀ ਸਰਕਾਰ ਦੇ ਵੱਲੋਂ ਜੋ ਐਲਾਨ ਕੀਤਾ ਹੋਇਆ ਕਿ ਇੱਥੇ ਲੋਕਾਂ ਨੇ ਨਹੀਂ ਪਹੁੰਚਣਾ, ਤਾਂ ਜਿਵੇਂ ਹੀ ਉਹ ਦੇਖਿਆ haryana police ਨੇ, ਤਾਂ ਉਸ ਤੋਂ ਬਾਅਦ ਹਲਚਲ ਦੇ ਵਿੱਚ haryana police ਵੀ ਆਈ ਔਰ ਪੋਕਲੇਨ ਨੂੰ ਵੇਖ ਕੇ ਹੀ ਉਹ ਵੀ ਐਕਸ਼ਨ ਮੋਡ ਦੇ ਵਿੱਚ haryana police ਆ ਜਾਂਦੀ ਹੈ। ਤਾਂ ਦੂਸਰੇ ਪਾਸੇ ਦੇਖੋਗੇ, haryana police ਨੇ ਵੀ ਆਪਣੀਆਂ ਇੱਧਰਲੇ ਪਾਸੇ ਤਿਆਰੀਆਂ ਕਰ ਲਿੱਤੀਆਂ ਨੇ। ਤਾਂ ਸਿਰੇ ਜਿਹੜਾ ਟੈਂਟ ਲਾਇਆ ਹੋਇਆ ਸੀਗਾ, ਉਹ ਟੈਂਟ ਵੀ ਹਟਾ ਦਿੱਤਾ ਔਰ ਐਕਸ਼ਨ ਮੋਡ ਦੇ ਵਿੱਚ ਜ਼ਰੂਰ haryana police ਵੀ ਆ ਗਈ ਹੈ। ਜਿਵੇਂ ਹੀ ਪੋਕਲੇਨ ਦੇਖੀ, ਉਵੇਂ ਹੀ ਐਕਸ਼ਨ ਮੋਡ ਦੇ ਵਿੱਚ haryana police ਵੀ ਆਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹੱਥਾਂ ਦੇ ਵਿੱਚ ਟੀਅਰ ਗੈਸ ਵਾਲੇ ਗੋਲੇ ਔਰ ਪੂਰੀ ਤਿਆਰੀਆਂ ਦੇ ਵਿੱਚ haryana police ਨਜ਼ਰ ਆ ਰਹੀ ਹੈ। ਮੈਂ ਜਸ਼ਨ ਨੂੰ ਕਹੂੰਗਾ ਥੋੜਾ ਹੋਰ ਜ਼ੂਮ ਜਾਵੇ ਤਾਂ ਦੇਖਿਆ ਜਾਵੇ ਕਿ ਕਿਹੜੀ ਚੀਜ਼ ਨੂੰ ਲੈ ਕੇ haryana police ਉੱਥੇ ਖੜੀ ਹੋਈ ਹੈ। ਤਾਂ ਦੇਖੋਗੇ ਤੁਸੀਂ, haryana police ਨੇ ਲਾਈਟ ਵੀ ਲਾਈ ਹੋਈ ਹੈ ਉੱਥੇ। ਤਾਂ ਲਾਈਟ ਲਾ ਕੇ ਔਰ ਪੂਰੀ ਤਿਆਰੀ ਦੇ ਵਿੱਚ haryana police ਨਜ਼ਰ ਆ ਰਹੀ ਹੈ।